ਤਾਂ ਅਸੀਂ ਜਦੋਂ ਪ੍ਰਾਰਥਨਾ ਸਵੇਰ ਦੀ ਸਭਾ 'ਚ ਕੁਛ ਜਿਹੜੇ ਵਾਲੇ ਇੱਥੋਂ ਆਹ ਕਟਾ ਕੇ ਜਿਉਂਦੇ ਸੀ ਬਾਲ, ਗਿੱਚੀਆਂ ਜਿਹੇ ਇੱਧਰੋਂ ਕਟਾ ਕੇ ਹਾਂ, ਅਸੀਂ ਉਹਨਾਂ ਨੂੰ ਮਾੜਾ ਮੋਟਾ ਘੂਰਿਆ ਕੱਪਿਆ।
ਨੰਗੀਆਂ ਕਰਾ ਕੇ ਆਉਂਦੇ ਆ।
ਦੂਸਰੇ ਦਿਨ ਉਹਦੀ ਮਦਰ ਆਈ ਨਾਲ। ਮੈਂ ਤਾਂ ਆਪਦੇ ਜਾਣੇ ਮੈਂ ਸਕੂਲ ਦਾ ਇੰਚਾਰਜ ਆ ਵੀ ਐਂ ਖੜਾ ਵੀ ਸਾਰਾ ਸਕੂਲ ਮੇਰਾ ਹੀ। ਮੈਂ ਤਾਂ ਕਹਿੰਦੀ ਪਈ ਨੂੰ ਭਾਈ ਤੁਸੀਂ ਕੱਲ੍ਹ ਐਂ ਕਰਿਆ ਵਾਹ ਕਰਿਆ। ਮੈਂ ਕਿਹਾ ਵੀ ਇਹ ਐਂ ਕਰਕੇ ਵੀ ਸਾਡੇ ਜਿਹੜੇ ਹੋਰ ਵਿਦਿਆਰਥੀਆਂ ਨੂੰ ਵੀ ਇਹਦਾ ਅਸਰ ਪੈਂਦਾ, ਵੀ ਅਸੀਂ ਤਾਂ ਐਂ ਕਹਿੰਦੇ ਸੀ ਤੇ ਇਹਨੀ ਮੈਂ ਕਿਹਾ ਐਂ ਵਾਲ ਕਟਾ ਗਿਆ ਐਂ ਕਰਕੇ ਆ।
ਅਸਰ ਪੈਂਦਾ।
ਮੇਰੇ ਉਦੋਂ 2 ਕੁ ਸਾਲ ਰਹਿੰਦੇ ਸੀ ਰਿਟਾਇਰ ਹੋਣ ਦੇ। ਮੈਨੂੰ ਕਹਿੰਦੀ ਭਾਈ ਜੇ ਹੁਣ ਨਹੀਂ ਕਟਾਊ ਤਾਂ ਹੋਰ ਜਦੋਂ ਤੇਰੇ ਐਡਾ ਹੋ ਗਿਆ ਫਿਰ ਕਟਾਊ। ਹੁਣ ਇਹ ਤੋਂ ਮਤਲਬ ਤੁਸੀਂ ਅੰਦਾਜ਼ਾ ਲਾ ਲਓ ਵੀ ਉਸ ਵਿਦਿਆਰਥੀ ਨੂੰ ਉਦੋਂ ਕਿੰਨੀ ਸ਼ਹਿ ਮਿਲੀ। ਵੀ ਇਹ ਇੱਕ ਉਦਾਹਰਨ ਹੈ, ਪਤਾ ਨਹੀਂ ਹੋਰ ਕਿੰਨੀਆਂ ਕਹੇ ਜਾਂ ਕੀ ਕੁਛ ਹੁੰਦਾ ਉਹ ਸਾਰੇ ਸਕੂਲਾਂ 'ਚ ਜਾਂ ਕਿਤੇ ਵੀ, ਯਾਨੀ ਜਦੋਂ ਪੇਰੈਂਟਸ ਇਸ ਤਰ੍ਹਾਂ ਕਰਨ ਲੱਗ ਜਾਣ ਤੇ ਉੱਥੇ ਫਿਰ ਵਿਦਿਆਰਥੀਆਂ ਦਾ ਪੜ੍ਹ ਸਕਣਾ ਮੈਨੂੰ ਹੀ ਲੱਗਦਾ ਵੀ ਉਹ ਸਫਲਤਾ
ਕਹਿੰਦਾ ਭਾਵ ਵੀ ਕਿਤੇ ਨਾ ਕਿਤੇ ਜੇ ਬੱਚਾ ਵਿਗੜਦਾ ਤਾਂ ਮਾਂ ਪਿਓ ਦਾ ਹੱਥ ਵੀ ਵਿੱਚ ਹੈ।
ਬਿਨਾਂ ਸ਼ੱਕ।
ਹੁੰਦਾ ਹੀ ਹੈ।